Punjab ਦੇ ਵਿੱਚ ਕੋਵਿਡ ਮਹਾਮਾਰੀ ਦੇ ਦੌਰਾਨ ਕਈ ਅਜਿਹੀਆਂ ਸੰਸਥਾਵਾਂ ਦੇ ਵੱਲੋਂ, ਕਈ ਅਜਿਹੇ ਧਾਰਮਿਕ ਸਥਾਨਾਂ ਦੇ ਵੱਲੋਂ, ਉਹਨਾਂ ਦੇ ਮੈਂਬਰਾਂ ਦੇ ਵੱਲੋਂ ਲੋਕਾਂ ਦੀ ਸੇਵਾ ਕੀਤੀ ਗਈ ਸੀ, ਜਿਹੜੇ ਲੋਕਾਂ ਨੂੰ ਉਸ ਵੇਲੇ ਮਦਦ ਦੀ ਜ਼ਰੂਰਤ ਸੀ। ਇਸੇ ਲੜੀ ਦੇ ਤਹਿਤ ਅੱਜ ਲੁਧਿਆਣਾ ਦੇ ਡਿਪਟੀ ਕਮਿਸ਼ਨਰ ਸਾਹਿਬ ਦੇ ਵੱਲੋਂ ਬਾਬਾ ਦੀਪ ਸਿੰਘ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੇ ਕਈ ਵੱਡੇ ਆਗੂਆਂ ਦੇ ਨਾਲ-ਨਾਲ ਕਈ ਹੋਰ ਸੰਸਥਾਵਾਂ ਦੇ ਆਗੂਆਂ ਨੂੰ ਸਨਮਾਨਿਤ ਕੀਤਾ ਗਿਆ।
ਸੇਵਾ ਕਰਤ ਹੋਏ ਨਿਕਾਮੀ, ਤਿਸ ਕੋ ਹੋਤ ਪ੍ਰਾਪਤ ਸੁਆਮੀ। ਵਿੱਚ ਦੁਨੀਆ ਸੇਵ ਕਮਾਈਐ, ਤਾਂ ਦਰਗਹਿ ਬੈਸਨ ਪਾਈਐ। ਅੱਜ ਡਿਪਟੀ ਕਮਿਸ਼ਨਰ ਲੁਧਿਆਣਾ ਵੱਲੋਂ ਸ਼ਹੀਦ ਬਾਬਾ ਦੀਪ ਸਿੰਘ ਮੈਮੋਰੀਅਲ ਚੈਰੀਟੇਬਲ ਟਰਸਟ ਦੇ ਸਮੂਹ ਮੈਂਬਰ ਸਾਹਿਬਾਨ ਨੂੰ ਇੱਥੇ ਬੁਲਾ ਕੇ ਸਨਮਾਨਿਤ ਕੀਤਾ ਗਿਆ, ਜੋ ਪਿਛਲੇ ਸਮੇਂ ਵਿੱਚ ਇੱਕ ਭਿਆਨਕ ਬਿਮਾਰੀ ਇੱਥੇ ਆਈ ਸੀ ਹਿੰਦੁਸਤਾਨ ਦੇ ਵਿੱਚ। ਉਸ ਦਰਮਿਆਨ ਜੋ ਐਡਮਿਨਿਸਟ੍ਰੇਸ਼ਨ ਵੱਲੋਂ ਮੰਗ ਕੀਤੀ ਗਈ ਸੀ ਕਿ ਲੋੜਵੰਦ ਲੋਕਾਂ ਨੂੰ ਰਾਸ਼ਨ ਦੀ ਜਿਹੜੀ ਸੇਵਾ ਹੈ ਉਹ ਕੀਤੀ ਜਾਵੇ, ਤਾਂ ਨਿਰੰਤਰ ਤਕਰੀਬਨ 2 ਸਾਲ ਲੰਗਰ ਪਕਾ ਕੇ ਜਿੱਥੇ ਜਿੱਥੇ ਵੀ ਕੋਈ ਲੋੜ ਸੀ, ਚਾਹੇ ਐਡਮਿਨਿਸਟ੍ਰੇਸ਼ਨ ਦੇ ਖਾਤੇ 'ਚ ਕੋਈ ਲੋੜ ਸੀ, ਚਾਹੇ ਕਿਸੇ ਬਸਤੀ ਦੇ ਵਿੱਚ ਲੋੜ ਸੀ, ਸ਼ਹੀਦ ਬਾਬਾ ਦੀਪ ਸਿੰਘ ਮੈਮੋਰੀਅਲ ਚੈਰੀਟੇਬਲ ਟਰਸਟ ਦੇ ਸਮੁੱਚੇ ਮੈਂਬਰ ਸਾਹਿਬਾਨ ਨੇ ਯਤਨ ਕੀਤਾ ਕਿ ਉੱਥੇ ਉੱਥੇ ਉਹਨਾਂ ਲੋੜਵੰਦਾਂ ਨੂੰ ਜਿਹੜਾ ਰਾਸ਼ਨ ਹੈ, ਜਿਹੜੀ ਸਮੱਗਰੀ ਹੈ ਜਾਂ ਪੱਕਿਆ ਹੋਇਆ ਰਾਸ਼ਨ ਚਾਹੀਦਾ, ਉੱਥੇ ਪਹੁੰਚਾਇਆ ਗਿਆ। ਅਤੇ ਅੱਜ ਵੀ ਉਹ ਜਿਹੜੀ ਪਰੰਪਰਾ ਹੈ ਕੰਟੀਨਿਊ ਚੱਲ ਰਹੀ ਹੈ। ਅੱਜ ਵੀ ਤਕਰੀਬਨ 100-150 ਕਿਲੋ ਜਿਹੜਾ ਆਟਾ ਰੋਜ਼ ਪਕਾ ਕੇ ਦਾਲ ਸਬਜ਼ੀ ਵੱਖੋ ਵੱਖਰੀ ਨਾਲ ਮਿਸ਼ਟਾਨ, ਉਹ ਵੀ ਲੋਕਾਂ ਨੂੰ ਅੱਜ ਉਹ ਨਿਰੰਤਰ ਦਿੱਤਾ ਜਾ ਰਿਹਾ। ਤੋ ਇਸੇ ਹੀ ਸੰਬੰਧ ਦੇ ਵਿੱਚ ਜੋ ਉੱਥੇ ਵੈਕਸੀਨ ਕੈਂਪ ਸੀ, ਉਹ ਵੀ ਬਹੁਤ ਵੱਡੀ ਗਿਣਤੀ ਵਿੱਚ ਲਾ ਕੇ ਲੋਕਾਂ ਨੂੰ ਉੱਥੇ ਬੜੇ ਪਿਆਰ ਨਾਲ ਆਰਾਮ ਨਾਲ ਬਿਠਾ ਕੇ ਲੋਕਾਂ ਨੂੰ ਉਹ ਇੰਜੈਕਸ਼ਨ ਦੇ ਕੇ ਤੰਦਰੁਸਤ ਕੀਤਾ ਗਿਆ। ਤੋ ਅਸੀਂ ਡਿਪਟੀ ਕਮਿਸ਼ਨਰ ਲੁਧਿਆਣਾ ਦਾ ਬਾਡੀ ਵੱਲੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਮੁੱਚੀ ਬਾਡੀ ਨੂੰ ਇੱਥੇ ਬੁਲਾ ਕੇ ਉਹਨਾਂ ਨੂੰ ਮਾਣ ਪੱਤਰ ਦਿੱਤੇ ਆ। ਇਹ ਐਸੀਆਂ ਪਰੰਪਰਾਵਾਂ ਜਿਹੜੀਆਂ ਨੇ ਆਉਣ ਵਾਲੇ ਕੱਲ੍ਹ ਵਿੱਚ ਲੋਕਾਂ ਨੂੰ ਪ੍ਰੇਰਣਾ ਦਿੰਦੀਆਂ ਨੇ ਕਿ ਲੋਕਾਂ ਦੀ ਸੇਵਾ ਕੀਤਿਆਂ ਹੋਇਆਂ ਮਾਨ ਸਨਮਾਨ ਮਿਲਦਾ।
ਅੱਜ ਲੁਧਿਆਣਾ ਦੇ ਜਿਹੜੇ ਡਿਪਟੀ ਕਮਿਸ਼ਨਰ ਹੈ ਸ਼੍ਰੀ ਵਰਿੰਦਰ ਸ਼ਰਮਾ ਜੀ ਵੱਲੋਂ ਗੁਰਦੁਆਰਾ ਬਾਬਾ ਦੀਪ ਸਿੰਘ ਦੀ ਜਿਹੜੀ ਸਾਰੀ ਮੈਨੇਜਿੰਗ ਕਮੇਟੀ ਹੈ ਉਹਨਾਂ ਨੂੰ ਵਿਸ਼ੇਸ਼ ਤੌਰ 'ਤੇ ਅੱਜ ਉਹਨਾਂ ਸਨਮਾਨ ਕੀਤਾ, ਕਿਉਂਕਿ ਕੋਵਿਡ ਜਦੋਂ ਕਰੋਨਾ ਮਹਾਮਾਰੀ ਲੱਗੀ ਸੀ Punjab ਦੇ ਸਾਰੀ ਦੁਨੀਆ ਦੇ ਵਿੱਚ, ਅਤੇ ਜਦੋਂ ਲੋਕਡਾਊਨ ਦਾ ਪੀਰੀਅਡ ਸੀਗਾ, ਲੋਕਡਾਊਨ ਹੋਇਆ ਤਾਂ ਜ਼ਿਲ੍ਹਾ ਪ੍ਰਸ਼ਾਸਨ ਨੇ ਲੰਗਰ ਦੀ ਜਿਹੜੀ ਸੇਵਾ ਆ ਉਹ ਬਾਬਾ ਦੀਪ ਸਿੰਘ ਗੁਰਦੁਆਰਾ ਸਾਹਿਬ ਦੇ ਜ਼ਿੰਮੇ ਲਾਈ ਸੀ ਵੀ ਜਿੰਨੇ ਵੀ ਸ਼ਹਿਰ ਦੇ ਵਿੱਚ ਲੋੜਵੰਦ ਹੈ ਉਹਨਾਂ ਨੂੰ ਜਿਹੜਾ ਲੰਗਰ ਹੈ ਉਹ ਗੁਰਦੁਆਰਾ ਬਾਬਾ ਦੀਪ ਸਿੰਘ ਵੱਲੋਂ ਉਹ ਸਾਰੇ ਕੋਵਿਡ ਪੀਰੀਅਡ ਲੋਕਡਾਊਨ ਪ੍ਰੋਵਾਈਡ ਕਰਵਾਇਆ। ਤੇ ਵੱਡੀ ਖੁਸ਼ੀ ਦੀ ਗੱਲ ਇਹ ਹੈ ਵੀ ਜਿਹੜਾ ਉਹ ਲੰਗਰ ਦੀ ਪ੍ਰਥਾ ਸ਼ੁਰੂ ਕੀਤੀ ਸੀ ਅੱਜ ਤੋਂ 2-2.5 ਸਾਲ ਪਹਿਲਾਂ, ਅੱਜ ਨਿਰੰਤਰ ਜਿਹੜਾ ਲੰਗਰ ਹੈ ਉਹ ਗੁਰਦੁਆਰਾ ਸਾਹਿਬ ਵਿਖੇ ਚੱਲ ਰਿਹਾ। ਬਹੁਤ ਵੱਡੀ ਗਿਣਤੀ 'ਚ 2-2.5 ਹਜ਼ਾਰ ਬੰਦਾ ਡੇਲੀ ਜਿਹੜਾ ਉੱਥੇ ਲੰਗਰ ਛਕਦਾ ਹੈ। ਇਸ ਤੋਂ ਇਲਾਵਾ ਗੁਰਦੁਆਰਾ ਸਾਹਿਬ ਨੇ 20 ਦੇ ਕਰੀਬ ਜਿਹੜੇ ਵੈਕਸੀਨ ਦੇ ਕੈਂਪ ਸੀਗੇ, ਉਹ ਗੁਰਦੁਆਰਾ ਸਾਹਿਬ ਵਿਖੇ ਲਵਾਏ ਤੇ ਹਜ਼ਾਰਾਂ ਜਿਹੜੇ ਸਾਡੇ ਉੱਥੇ ਸੰਗਤਾਂ ਨੇ ਇਹ ਸਾਰਾ ਜਿਹੜਾ ਵੈਕਸੀਨ ਦਾ ਟੀਕਾਕਰਨ ਜਿਹੜਾ ਉਹ ਅਸੀਂ ਲੋਕਾਂ ਨੂੰ। ਸੋ ਮੈਂ ਸਾਰੀ ਪ੍ਰਬੰਧਕ ਕਮੇਟੀ ਵੱਲੋਂ ਡਿਪਟੀ ਕਮਿਸ਼ਨਰ ਲੁਧਿਆਣਾ ਸ਼੍ਰੀ ਵਰਿੰਦਰ ਸ਼ਰਮਾ ਜੀ ਦਾ ਬਹੁਤ ਹੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਅੱਜ ਸਾਰੀ ਕਮੇਟੀ ਨੂੰ ਇਹ ਬਹੁਤ ਵੱਡਾ ਜਿਹੜਾ ਮਾਣ ਹੈ ਉਹ ਅੱਜ ਬਖਸ਼ਿਆ। ਸਾਰੀ ਕਮੇਟੀ ਨੂੰ ਉਹਨਾਂ ਨੇ ਸਨਮਾਨਿਤ ਕੀਤਾ।
SMZ Punjab ਦੇ ਲਈ ਲੁਧਿਆਣਾ ਤੋਂ ਹਰਜੀਤ ਸਿੰਘ ਦੀ ਰਿਪੋਰਟ।
विश्व प्रसिद्ध नंबर 1, 27 वर्षों का विशाल अनुभव, मुटकरनी वशीकरण स्पेशलिस्ट मियां समीर बंगाली जी। हम कहते नहीं, करके दिखाते हैं। हस्तरेखा, जन्म पत्री, फोटो दिखाकर 100% समाधान, गारंटी लिखकर। शादी में रुकावट, विदेश यात्रा, वीजा में देरी, लव मैरिज, प्यार में धोखा, व्यापार में घाटा, प्रेमी प्रेमिका, लक्ष्मी बंधन, तलाक, सौतन व दुश्मन से छुटकारा। यदि आपका प्रेमी, पति, बेटा किसी के वश में है तो एक बार अवश्य मिले। प्रेमी प्रेमिका, पति पत्नी मन चाहा वशीकरण कराएं। भटके चाहे जिधर, काम होगा इधर। मियां समीर जी बंगाली। Mobile number 9872544144, 9814111213। Phone करते ही जिंदगी संवारे। पता फुलावाल गेट नजदीक पेट्रोल पंप, पखवाल रोड, लुधियाना।